ਜੀ ਕੀ ਕਰੀ ਜਾਂਦੇ ਰੇ?
ਚੌਲਾਂ ਬਣਾਉਂਦੇ।
ਕੀ ਕਰੀ ਜਾਂਦੇ ਜੇ? ਬਣਾ ਲਈਏ। ਮੈਂ ਕਿਹਾ ਮੈਂ ਘਰੋਂ ਸਨਸਕ੍ਰੀਮ ਲਾ ਗਿਆ ਤੇ ਕੁੜੀ ਵੀ ਬਾਹਾਂ ਤੇ ਤੂੜੀ ਜੰਮ ਗਈ ਹੁਣ।
ਸਨਸਕ੍ਰੀਨ ਲੱਗਣ ਡਿਆ ਸੀ। ਕੁੜੀ ਆਪਣੀ ਸਨਸਕ੍ਰੀਨ ਬਣੀ।
ਹੂੰ ਆ ਮਾਹੌਲ ਚੱਲ ਵਿਖਾ ਲਈਏ ਮੈਂ ਕਿਹਾ ਅੱਜ ਅੰਦਰ ਦਾ। ਗਾਇਸ, ਥੋੜੀ ਸਾਈਡ ਦਿਓ guys. Excuse me ma'am, please give me side. ਇਹ ਕਹਿੰਦਾ ਬਿਜ਼ਨਸ ਕਰਨਾ ਤੇ ਪਹਿਲਾਂ B M W ਲੈਣੀ। ਬਿਜ਼ਨਸ ਤੇ ਖੋਲਤਾ ਵੀਰ ਜੀ ਨੂੰ, B M W ਲੈ ਕੇ ਦਿੱਤੀ। ਬੂਟ ਤਾਂ ਬੂਟ ਕਿਦਾਂ ਦੇ ਲਿਆਂਦੇ? ਇਦਾਂ ਦੇ ਲਿਆਉਣੇ ਗੁਰੂ, ਚੈੱਕ ਕਰਾਵੇ।
ਚੱਲ ਕੋਈ ਨਹੀਂ, ਉਹ ਬ੍ਰਾਂਡ ਨਹੀਂ ਮਿਲਿਆ, ਉਹ ਮਹਿੰਗਾ ਸੀ ਨਾ ਵੇਖ ਲੈ ਬ੍ਰਾਂਡ ਥੋੜਾ।
ਮੈਨੂੰ ਦੱਸਣਾ ਹੈ ਪਹਿਲਾਂ, ਮੈਂ ਜਾਣਾ ਹੈ ਤੇਰੇ ਨਾਲ।
ਠੀਕ ਠੀਕ ਹੈ।
ਇਹਨਾਂ ਨੂੰ ਬ੍ਰਾਂਡ ਲੈਣਾ ਹੀ ਨਹੀਂ ਆਉਂਦਾ। ਆਹ ਬੂਟ ਆ ਕੋਈ ਦੱਸੋ? ਚਿੱਟੇ ਨੀਲੇ ਧਾਰੀਆਂ, ਗੂੜੀਆਂ ਨੀਲੀਆਂ, ਫਿੱਕੀ ਨੀਲੀਆਂ। ਆਹ ਬ੍ਰਾਂਡ ਪੜ੍ਹ ਨਾਲ ਪੜ੍ਹ, ਕੀ ਲਿਖਿਆ,
ਪਤਾ ਨਹੀਂ ਕੀ ਹੈ, H O V R ਹੋਵਰ ਕੀ ਮੈਨੂੰ ਪਤਾ।
ਕੀ ਬਣਿਆ? ਇਹੋ ਮੈਨੂੰ ਵੀ ਨਹੀਂ ਬਣਾਉਣਾ ਆਇਆ ਉਦੋਂ ਦਾ, ਮੈਂ ਤਾਂਹੀਓ ਤੈਨੂੰ ਪੁੱਛਣ ਦੇ।
ਬ੍ਰਾਂਡ ਵੱਡਾ ਹੈ ਨਾ।
ਬ੍ਰਾਂਡ ਵੱਡਾ ਹੈ। ਚਲੋ ਨਿਬੇੜੋ ਕੰਮ ਫਿਰ, ਪੱਠੇ ਚਕਾਓ ਮੈਨੂੰ।
ਹੂੰ
ਹਾਏ ਹਾਏ, ਮੈਂ ਤੂੜੀ ਸੁੱਟੀ ਕਿਤੇ ਮਾਸਾ ਇਹਨਾਂ ਨੂੰ ਗੁਰੂਆ ਪੱਠੇ ਪੁੱਠੇ ਪਾ ਕਿਤੇ। ਐ ਜੋੜਨ ਚੈੱਕ ਕਰੋ। ਪੱਪੀ ਦੇ ਦੇ ਗਾਇਸ, ਉਹਨਾਂ ਨੂੰ ਪੱਪੀ ਦੇ ਦੇ। ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਤੇ ਮੁੜਕੋ ਮੁੜਕੀ ਕੰਮ ਹੋਇਆ ਪਿਆ, ਮੁੜਕੋ ਮੁੜਕੀ ਚੋਰਿਆ। ਹੁਣ ਗਰਮੀ ਵਾਲੇ ਵਲੌਗ ਸਾਰੇ ਇਦਾਂ ਹੀ ਬੰਨੇ ਆ। ਤੇ ਤੇ ਬਾਕੀ ਚੈਨਲ ਵਧੀਆ ਲੱਗਦਾ ਹੁੰਦਾ, ਉਸ ਸੱਚ ਵੀਡੀਓ ਵਧੀਆ ਲੱਗਦੀ ਹੁੰਦੀ ਤੇ ਲਾਈਕ ਸੱਕਰ ਸਬਸਕ੍ਰਾਈਬ ਕਰ ਲਿਆ ਕਰੋ। ਹੈ ਸਬਸਕ੍ਰਾਈਬ ਕਰਕੇ ਜਾਇਆ ਕਰੋ ਵੀਡੀਓ ਨੂੰ।
ਲਿਆਉਣਾ ਲਿਆਉਣਾ।
ਵਾਲ ਵੇ ਕਿੱਡੇ ਕੁੰਡਲ ਪਏ ਹੋ ਅੱਜ ਘੈਂਟ ਜੇ। ਇਹਨਾਂ ਤੇ ਕੱਖ ਲਾਇਆ ਵੀ ਨਹੀਂ ਅੱਜ। ਨੱਬੇ ਇੱਕੋ ਬਾਲਟਾ ਗੋਹੇ ਦਾ ਬਸ।
ਦੋ ਸੁੱਟੇ ਆ,
ਪਹਿਲਾਂ ਇੱਕ ਪਹਿਲਾਂ ਹੀ ਸੁੱਟ ਛੱਡਿਆ।
ਦੋ ਤੇ ਸੁੱਟੇ ਆ, ਚਾਰ ਬਾਲਟੇ, ਚਾਰ ਬਾਲਟੇ ਨਾਲੋਂ ਨਾਲ ਤੂੜੀ ਨਹੀਂ ਲਿਆਉਣੀ ਅੰਦਰ,
ਸਵੇਰ ਸ਼ਾਮ ਨੂੰ ਚੱਲਦਾ ਕੰਮ। ਫਾ ਉਧਰ ਕੀ ਕਰਨ ਲੱਗੇ? ਅੱਛਾ ਆਜੋ ਗਾਇਸ।
ਖੇਡਦੇ ਰਹੋ
ਕਾਹਦਾ ਸਿਆਪਾ ਗਲ ਪੈ ਗਿਆ?
ਯਾਰ। ਹੋਈ ਜੋੜੇ ਰਹੋ ਚੱਲ, ਉਹ ਇਦਾਂ ਹੀ ਪੈ ਰਹਿਣ ਦੇ ਸਗੋਂ। ਚੱਲ ਸਹੀ ਹੈ।
ਹੂੰ ਸ਼ੂਜ਼ ਕਿੱਥੇ ਨੇ ਤੁਹਾਡੇ? ਕੰਮ ਤੋਂ ਡਿਸਮਿਸ ਕਰ ਦਾਂਗੇ ਇਹਨਾਂ ਨੂੰ, ਫਾਇਰ ਕਰ ਦੋ ਇਹਨਾਂ ਨੂੰ, ਕੰਮ ਤੋਂ ਫਾਇਰ ਕਰ ਦੋ।
ਤੂੰ ਇੱਧਰੇ ਪਾਉਣੇ ਕੁੜੀ ਹੋਵੇ ਉਹ ਭੈਣ ਚੋਦ ਉਧਰੋਂ ਲੱਗ ਗਿਆ।
ਤੇ ਸੇਫਟੀ ਸ਼ੂਜ਼ ਕਿੱਥੇ ਆ?
ਨਹੀਂ, ਉਹ ਲੱਗ ਗਿਆ ਇਧਰੋਂ, ਉਧਰੋਂ ਲੱਗ ਗਿਆ, ਹਾਰ ਕੇ ਲਾ ਤੇ
ਤੋ ਚੱਜ ਦੇ ਖੁੱਲੇ ਲਿਆਉਣੇ ਨਾ ਮਸਾ। ਬ੍ਰਾਂਡ ਚੱਜ ਦਾ ਲੈ ਕੇ ਆਇਆ ਕਰੋ, ਇਦਾਂ ਦਾ ਬ੍ਰਾਂਡ ਲੈ ਕੇ ਆਇਆ ਕਰੋ। ਵੈਲ ਲਿਸ਼ਕੇ ਕੁੜੀ ਆਵੇ ਆ।
ਬ੍ਰਾਂਡ ਹੀ ਲੱਗਣਾ ਹੁਣ, ਬ੍ਰਾਂਡ ਹੀ ਲਾਉਣਾ।
ਕੱਲੇ ਟੂਟੀ ਵਾਲੇ ਪਾਣੀ ਆ, ਟੂਟੀ ਮਾਰੀ ਪ੍ਰੈਸ਼ਰ ਨਾਲ ਧੋਤੇ ਵੈਲ ਲਿਸ਼ਕੇ।
ਇਹ ਫੜ, ਡਰ ਲੱਗਦਾ ਈ। ਫੜ ਫਿਰ ਤਰਪਾਲ ਫੜ।
ਆਹੋ ਗੁਰੂਆ, ਉਹ ਕੱਲ ਗਿਆ ਸ਼ੰਬੇ ਕੁੜੀ ਆ ਵੀ, ਉਹ ਬੋਰੀ ਜੀ ਪਈ ਬੜੀ ਐ ਵਲੇਟ ਕੇ ਚ ਪਈ, ਮੈਨੂੰ ਲੱਗਾ ਸੱਪ ਆ ਤੇ ਮੈਂ ਭੱਜਾ ਫਿਰਾਂ ਅੱਗੇ ਲਾ ਕੇ ਤੇ ਮੁੜ ਕੇ ਆ ਕੇ ਵੇਖਿਆ ਉਹ ਬੋਰੀ। ਗਾਇਸ, ਟੂ ਮੱਚ ਧੋਖਾ ਹੋ ਗਿਆ ਮੈਨੂੰ।
ਸਾਲਾ ਡਰ ਹੀ ਬੜਾ ਹੁੰਦਾ ਫਿਰ ਹੋਰ ਇਹੋ ਜਿਹਾ ਤਾਂ ਭੱਜ ਕੇ ਘਰ ਨੂੰ ਆ ਜਾਂਦਾ, ਪਾਪਾ ਸੱਪ ਆ ਗਿਆ ਅੱਜ।
ਉੱਥੇ ਬੜਾ ਲੱਗਦਾ ਹੀ ਗੁਰੂਆ। ਨਹੀਂ ਨਹੀਂ, ਇੱਕ ਇੱਕ ਦਿਨ ਉੱਥੇ ਉਹ ਹੀ ਜਾਨਵਰ ਜਿਹਾ ਯਾਰ ਕਿਹੜਾ ਨਾਲ ਤੁਰਿਆ ਫਿਰਦਾ ਸੀ, ਸੱਪ ਸੱਪ ਨੂੰ ਫੜਨ ਪੈਂਦਾ ਹੈ। ਸੱਪ ਚੁੱਕਦਾ, ਫਸ ਫਸ ਕਰਦਾ ਇਹ ਗੁਸੀਰੀ ਚੁੱਕ ਕੇ।
ਅੱਛਾ।
ਹੁਣ ਕੌਣ ਫੜਨਾ ਪੈਂਦਾ ਨਿਓਲ?
ਸੱਪ ਹੈਗਾ ਉੱਥੇ ਇੱਕ ਬੰਬੀ, ਨਿਓਲ ਹੀ ਮੇਰੇ ਖਿਆਲ ਨਾਲ, ਹੁਣ ਚੇਤਾ ਜਾਂ ਨਹੀਂ ਕਿਹੜਾ ਜਾਨਵਰ ਸੀ।
ਨਿਓਲ ਹੀ ਫੜਦਾ ਸੱਪ ਨੂੰ ਤੇ। ਆਇਓ ਦੋਵੇਂ ਲੜਦੇ ਜ਼ਿਆਦਾ। ਚੱਲ ਚੁੱਪ ਕਰੋ, ਨਾਂ ਨਹੀਂ ਲਈ ਦਿੰਦਾ, ਆਈ ਜੂਗਾ ਕਿਤੇ ਕੁੜੀ ਆ ਮੈਂ ਤੂੜੀ ਪਾਉਂਦੇ ਜੇ।
ਲੈ ਸੱਪ, ਦਰਸ਼ਨ ਦਿਓ ਸੱਪ ਜੀ, ਦਰਸ਼ਨ ਦਿਓ ਵੀਰ ਉਹਨਾਂ ਨੂੰ। ਹੌਲੀ ਜੀ ਇੱਥੋਂ ਨਿਕਲੇ, ਮਾਲਾ ਫਿਸ ਫਿਸ ਕਰਦਾ ਤੇ ਕੀ ਕਰੇਂਗਾ ਤੂੰ?
ਵੀਡੀਓ ਬੜੀ ਘੈਂਟ ਬੰਨੀ ਹੋਰ ਤੇ ਵੇਖਣ
ਸਹੀ ਗੱਲ ਆ। ਥੰਬਨੇਲ ਵੀ ਇਹਦਾ ਇਹਦਾ ਹੋਣਾ ਭੱਜਦੇ ਦਾ, ਤੇ ਵੀਡੀਓ ਤੇ ਉਹ ਟਾਈਟਲ ਲਿਖਣਾ ਕਿ ਤੂੜੀ ਪਾਉਂਦੇ ਪਾਉਂਦੇ ਜੱਟ ਨੂੰ ਮਿਲਿਆ ਸੱਪ। ਰੱਸੀਆਂ ਵੇ ਪਾਈਆਂ, ਕਿੱਡਾ ਕੈਂਪ ਲਾਇਆ ਹੁੰਦਾ ਜਿੱਦਾਂ ਕੈਂਪਿੰਗ ਕਰਾਉਂਦੇ ਨੇ ਤੂੜੀ ਦੀ, ਤੂੜੀ ਦੀ ਕੈਂਪਿੰਗ ਹੁੰਦੀ।
ਤੂੜੀ ਦੀ ਕੈਂਪਿੰਗ ਹੁੰਦੀ। ਭਰਾ ਲੈ ਜਾਊ ਕੋਈ ਤੇਰੇ ਅੱਗਾ, ਭਾਵੇਂ ਕੀ ਕਰਾਂਗੇ।
ਆਹ ਲੈ ਜਾਊਗਾ ਇੱਥੇ, ਇੱਥੋਂ ਕਿੰਨੇ ਤੂੜੀ ਕਿੰਨੇ ਖੜਨੀ ਕਰੋ। ਸਾਡੀ ਤਾਰ ਨਹੀਂ ਛੱਡੀ ਕਿਸੇ ਨੇ ਆ ਉੱਥੋਂ,
ਪਵਨ ਵੀਰ ਜੀ ਨੂੰ ਪੁੱਛ ਕੇ ਵੇਖ ਤੂੜੀ ਕੌਣ ਕਰਦਾ।
ਉਹਨਾਂ ਦੇ ਉਹਨਾਂ ਨੂੰ ਪਤਾ ਕੌਣ ਖੜਦਾ। ਉਹ ਤਾਰ ਜਿਹੜੀ ਪਈ ਨਹੀਂ ਸੀ, ਉਹ ਪਤਾ ਹੀ ਹੋਣਾ, ਲੱਗ ਗਿਆ ਹੋਣਾ।
ਆਹੋ ਪਤਾ
ਤਾਰ ਗਾਇਸ ਸਵੇਰੇ ਕੋਈ ਵੱਢ ਕੇ ਲੈ ਗਿਆ ਕੁੜੀ ਆ ਤਿੰਨ ਚਾਰ ਫੁੱਟ।
ਮੰਮੀ ਦੱਸਣ ਦੇ ਸੀ। ਚੋਰ ਵੀ ਦਸ ਰੁਪਈਆ ਸੌ ਨਹੀਂ ਮਿਲਣਾ ਤੇ ਨਹੀਂ ਮਿਲਣਾ, ਥੋੜੀ ਜਿਹੀ ਉਤਾਰ ਹੀ
ਨਹੀਂ ਮਿਲਣਾ, ਸੌ ਨਹੀਂ ਮਿਲਣਾ, ਤਿੰਨ ਚਾਰ ਫੁੱਟ ਤਾਰ ਉਹਦਾ ਕੀ ਮਿਲਣਾ। ਚਲੋ ਕੋਈ ਨਹੀਂ, ਬਾਕੀ ਇਥੋਂ ਗੰਦਾ ਨਾਲਾ ਬਹਿ ਰਿਹਾ ਸਿੱਧਾ ਉਹਨੂੰ। ਇੱਥੇ ਕਬੱਡੀ ਦਾ ਮੈਚ ਹੋਇਆ ਸੀ ਸਾਹਮਣੇ ਇੱਥੇ ਮੇਲੇ ਵਾਲੇ ਦਿਨ। ਚਲੋ ਗਾਇਸ ਮਿਲਦੇ ਆਂ ਪੱਠੇ ਵੱਢ ਲਈਏ।
ਅੱਗੇ ਜਾ ਕੇ ਤੇ ਸਿਰ ਤਰਖਾਉਣੇ
ਕਿੰਨਾ ਕਿੰਨਾ ਭੱਜਿਆ ਤੇ ਇਦਾਂ ਜਿੱਦਾਂ ਗਲੇਸ਼ੀਅਰ ਡਿੱਪਿਆ ਦਾ ਕੁੜੀ ਵਾ ਤੋਂ।
ਗਲੇਸ਼ੀਅਰ ਕੀ ਕਾਂਡਾ ਉਹਨੂੰ ਪੁੱਛ ਕੇ ਵੇਖ ਉਹਦਾ ਕੀ ਬੰਦਾ ਆ ਕੇ ਉਹਦਾ ਕੀ ਬੰਦਾ ਉਹਨੂੰ ਪੁੱਛ ਕੇ ਵੇਖ।
ਆਹ ਉਹ ਉਨੀ ਕੁ ਤੂੜੀ ਡਿੱਗੀ ਦੇ ਥੱਲੇ, ਉਹ ਇੰਨਾ ਨਹੀਂ ਕੋ ਹੁੰਦਾ।
ਉਹ ਅੰਦਰ ਅੰਦਰ ਗਾਲ ਕੱਢਣ ਪੂਰੀ।
ਆ ਇੰਨੀ ਕੁ ਜਿੰਨੀ ਕੁ ਤੂੜੀ ਪਈ ਨਾ ਥੱਲੇ, ਅੱਧੀ ਪੰਡ ਵੀ ਨਹੀਂ ਹੋਣੀ ਮੇਰੇ ਖਿਆਲ ਨਾਲ, ਪੰਜ ਛੇ ਬਾਲਟੇ ਹੋਣੇ। ਤੂੜੀ ਡਿੱਗੀ ਤੇ ਭੱਜ ਆਇਆ ਉੱਥੋਂ। ਮੈਂ ਗਲੇਸ਼ੀਅਰ ਡਿੱਗਾ ਕੁੜੀ ਆਵਿਆ ਉੱਥੋਂ।
ਆ ਵੇ ਆਉਂਦੇ ਨਾ ਸਾਨੂੰ ਪਤਾ ਕਿੰਨੀ ਅੰਤਰੀ ਕੁੜੀ ਵੀ ਇਨਫੈਕਸ਼ਨ ਹੋ ਜਾਂਦੀ ਭਰਾ ਤੈਨੂੰ ਪਤਾ।
ਕੀ ਕੀ ਇਹ ਕਿੱਥੋਂ ਸਿੱਖਿਆ?
ਉਹ ਸਾਲੀ ਐਲਰਜੀ ਐਲਰਜੀ ਨਹੀਂ ਹੁੰਦੀ, ਉਹ ਐਲਰਜੀ ਹੋ ਜਾਂਦੀ
ਇਨਫੈਕਸ਼ਨ ਕਹਿਣਾ ਕਿੱਥੋਂ ਸਿੱਖਿਆ ਜੀ? ਇਨਫੈਕਸ਼ਨ ਕਹਿਣਾ ਕਿੱਥੋਂ ਸਿੱਖਿਆ ਜੀ?
ਜਦੋਂ ਤੁਸੀਂ ਦੇਖਿਆ
कल में इस फोन इतना हीट हो रहा है कि साली वीडियो काटी जा रही है बार बार। हम नहीं काटे, हम नहीं काट रहे, वीडियो खुद ब खुद कट रही है।
ਕੱਟ ਗਿਆ।
My God, too much hot today's weather.
ਤੁਹਾਡੇ ਮੂੰਹ ਚ ਮੀਂਹ ਪੈਣ ਦੇ ਕੁੜੀ ਆ ਵਾ ਇਹ ਤਾਂ
ਟੁੜੇਗੀ ਸਾਲਾ ਰੋਜ਼ ਹੀ ਇਹੋ ਹਾਲ।
ਮੀਂਹ ਵਾਕਈ ਮੀਂਹ ਕਾਹਦਾ ਨਹੀਂ ਆ ਗਈ ਆਉਣ ਦੀ ਚੱਲਣ ਦੀ ਬੰਬੀ।
ਚੰਗਾ ਮੀਂਹ ਨਾ ਪਵੇ ਯਾਰ। ਸੱਚ ਬੰਬੀ ਵਾਲੀ ਬੱਤੀ ਖਰਾਬ ਹੋ ਗਈ ਆ, ਚੱਲ ਪਈ ਆ, ਸ਼ੁਕਰ ਹੈ
ਆਹੋ
ਚੱਲ ਮਾਰਦੇ ਗੇੜਾ।
ਭਰਾ।
ਹਾਂ, ਆਓ ਪੱਠੇ ਕੁਤਰ ਕੇ ਜਾਂਦੇ ਉੱਧਰ ਮੁੜ ਕੇ।
ਕੋਈ ਤਾਂ ਰੋਡਾ ਮਨ ਮਨ ਕਮਲੇ ਹੋ ਗਏ।
ਆ ਜਾਣਾ ਉਹਨੂੰ ਆਹੋ।
ਤੇ ਰੋਡਾ ਮੈਂ ਪ- ਮੈਂ ਨੱਪਦਾ ਵੇਖੀ ਰੋਡਾ ਅੱਜ।
ਇੱਕ ਦਿਨ ਸਵੇਰੇ ਪਾਣੀ ਲਾਇਆ ਭਰਾ, ਚੰਗੀ
ਸਵੇਰੇ ਪਾਣੀ ਲਾਇਆ, ਸ਼ਾਮ ਨੂੰ
ਉਹ
ਭਲੀ ਡੱਕੀ।
ਪਾਣੀ।
ਨਹੀਂ,
ਅਗਲੇ ਦਿਨ ਸਵੇਰੇ ਕਹਿੰਦੇ ਕੁੜੀ ਵੀ ਪੈਲੀ ਖਾਲੀ ਹੋਈ। ਅਸੀਂ ਆਖਿਆ ਜੇ ਸ਼ਾਮ ਨੂੰ ਤਾਂ ਝੋਨਾ ਸੁੱਕ ਜਾਣਾ ਸੀ ਸਾਡਾ। ਅਸੀਂ ਤਾਂ ਲਾ ਕੇ ਗੁਆਂਢੀ ਨਾਲ ਗਾਲ ਕੱਢ ਕੱਢ ਕਮਲੇ ਹੋਏ ਨਾ, ਭੈਣ ਚੋਦਾ ਵੜਦਾ ਹੀ ਪਾਣੀ ਵਿੱਚ ਆਂਦੀ। ਉਹ ਮੁੜ ਕੇ ਪਤਾ ਲੱਗਾ ਵੀ ਨਹੀਂ ਉਹਨਾਂ ਦਾ ਕੋਈ ਕਸੂਰ ਨਹੀਂ।
ਇੱਕ ਦਿਨ ਗੁਰੂਆ ਮੈਂ ਨਾ ਰੋਡ ਪੈਂਦੀ ਪਈ ਸੀ ਬੰਬੀ ਲਾਗੂ ਤੇ ਮੈਂ ਪੈਰ ਮਾਰਿਆ ਤੇ ਕੁੜੀ ਇਹ ਤਿੰਨ ਚਾਰ ਫੁੱਟ ਗਾਂਹ ਜਾ ਕੇ ਪਿਚਕਾਰੀ ਨਿਕਲ ਆਈ। ਮੈਂ ਇਹ ਕਿੱਧਰ ਨੂੰ ਜਾਂਦੀ?
ਉਹ ਇਸ ਤਰ੍ਹਾਂ ਹੀ ਆ ਸਾਰਾ, ਇਹ ਚੂਹੇ ਨੇ ਕਮਲ ਪਾਇਆ ਸੀ।
ਇਹ ਬੜਾ ਗੰਦਾ ਆ, ਚੋਇਆਂ ਦਾ ਹੀ ਬੜਾ ਗਰਕ ਹੋਇਆ ਨਖਾਫੜਿਆਂ ਦਾ।
ਮੇਰਾ
ਤੇ ਚਲੋ ਗਾਇਸ ਦੂਜਾ ਟਰਾਲਾ ਜਾ ਰਿਹਾ ਤੂੜੀ ਦਾ। ਮਾੜੀ ਮਗਰਲਾ ਮਗਰਲਾ ਆਇਸ਼ਰੀ ਨੂੰ ਚੁੱਕ ਲੈਂਦੇ। ਆਂਦਾ ਹੁਣ ਸਾਡੀ ਵੀਡੀਓ ਬਣਾਇਆ ਕਰ ਏਦਾਂ ਕੰਮ ਕੁਮ ਕਰਦਿਆਂ ਦੀ।
ਨਹੀਂ ਹੁਣ ਬਣਾ ਲਿਆ ਕਰ, ਹੁਣ ਤੇ ਵੇਲੀ ਸਾਰਿਆਂ ਨੇ।
ਆਂਦਾ ਹੁਣ ਬਣਾ ਲਿਆ ਕਰ, ਹੁਣ ਤੇ ਵੇਚ ਲਈ ਸਾਰਿਆਂ ਨੇ। ਮੁੰਡੇ ਆ ਗਏ ਹੁਣ ਪਾਣੀ ਵੇਖਣ, ਪੱਠੇ ਗੁਜ਼ਰ ਕੇ। ਤੁਹਾਡੇ ਭਰਾ ਨੇ ਗੇੜਿਆ ਹੱਥ ਨਾਲ ਟੋਕਾ, ਵੇਖੋ ਛਾਤੀ ਪੰਪ ਹੋਈ ਜੜਦੀ। ਹਾਂ, ਪੂਰੀ ਫੋਮ ਹੈ ਭਰਾ, ਟੋਕੇ ਨਾਲ ਸਭ ਕੁਝ ਪੰਪ ਹੋ ਜਾਂਦਾ। ਇੰਨੀ ਗਰਮੀ 'ਚ ਇੰਜਨ ਨਹੀਂ ਚਲਾਇਆ। ਮੈਂ ਕਿਹਾ ਜਿਮ ਤੇ ਬੰਦ ਕੀਤੀ ਆ, ਐਂ ਡੋਲੇ ਛੋਲੇ ਕਰੀਏ। ਕਮੀਜ਼ ਕੁੱਕੇ ਤੇ ਰਿਤਿਕ ਰੋਸ਼ਨ ਨੂੰ ਕਮੀਜ਼ ਨਾ ਪਾੜ ਜੇ। ਤੇ ਆਓ ਤੁਹਾਨੂੰ ਮਾਹੌਲ ਚੱਲ ਵਿਖਾਉਂਦੇ ਹੁਣ। ਕੰਨ ਤੱਕ ਬੰਦ ਕਰਾਤੇ ਕੁੜੀਏ ਮੈਨੇ ਚੀਰਨੀਆਂ ਹੱਡੀਆਂ ਲਾ ਲਾ ਕੇ।
ਬਰਸਨਾ ਪੈਂਦਾ ਬੜਾ ਵੇਖਣ ਦੇ ਆਉਂਦੇ ਤੇ ਇਹ ਨਾ ਬੜਾ ਮੈਂ ਦੀ ਜਾਂਦੇ ਸਗੋਂ ਵੀ ਐਵੇਂ ਵਿੱਚ ਪੈਰ ਕੇ ਡਿੱਗਾਂਗੇ।
ਹਾਂ
ਇਹ ਕੁੜੀਆਂ ਮਛਰਿਆ ਜਾਵੇ ਪਾਣੀ 'ਚ ਭੱਜਿਆ ਗਿਆ ਤੇ ਉਹ ਨੁੱਕਰ ਤੇ ਪਹੁੰਚ ਜਾਂਦੇ, ਬਾਜੀ ਪੈ ਗਈ।
ਹਾਂ,
ਉਧਰੋਂ ਦੋ ਕੁੜੀਆਂ ਕੋਠੇ ਤੇ ਚੜੀਆਂ, ਬੜਾ ਹੱਸੀ ਆਵੀ ਇਹਦੇ ਵੱਲ ਵੇਖ। ਮੈਂ ਕਰਾਰੀ ਬੇਇੱਜ਼ਤੀ ਹੋਣਾ
ਇਹ ਚਾਦਰ ਬੰਦ ਹੋਣਾ ਕਲੋਨੀ ਵੇਖ ਕੇ।
ਆਹੋ। ਵੇਖਿਆ ਨਹੀਂ ਗੁਰੂ ਕਸਮੀ ਗੱਲ ਜੇ ਵੇਖਿਆ ਹੁੰਦੀ ਹੌਲੀ ਹੌਲੀ ਨਾ ਜਾਂਦਾ।
ਚੱਲ ਕੋਈ ਨਹੀਂ, ਡੇਕ ਕੇ ਤੇ ਵੇਖ ਲਿਆ ਸੀ ਨਾ।
ਆਹ ਮੁੜ ਕੇ ਵੇਖਿਆ ਵੀ ਇਹਨੇ
ਤੇ ਲਾ ਲਓ ਵੀ ਮਿੱਤਰੋ, ਪਨੀਰੀ ਹੋ ਗਈ ਇੱਥੇ ਰਵਾਂ
ਮਾਂ ਚੱਲ ਫੇਰ ਕੀ ਆ।
ਖਲਾਸ ਹੋ ਗਈ ਪਨੀਰੀ। ਲੈ ਫੇਰ ਚੱਲਿਆ। ਤੇ ਆਓ ਝੋਨਾ ਵੇਖਣ ਚੱਲੇ। ਆਹ ਝੋਨਾ ਰਹਿ ਗਿਆ ਬਸ ਅੱਧਾ ਕਿੱਲਾ, ਬਾਕੀ ਡੇਢ ਸੌ ਕਿੱਲਾ ਲੱਗ ਗਿਆ। ਇਹ ਝੂਠ ਜੇ, ਇਹ ਝੂਠ ਜੇ, ਮੈਂ ਕਹਿੰਦਾ ਝੂਠ ਜੇ, ਮੰਨਿਓ ਨਾ ਐਵੇਂ। ਤੇ ਬਾਕੀ ਝੋਨਾ ਆਹ ਲਾ ਵੇਖ ਲਈਏ ਹੁਣ, ਚੈੱਕ ਕਰਾਉਂਦਾ। ਓਏ ਆਹ ਤੇ ਗੁੱਟੀਆਂ ਨੂੰ ਮਿੱਟੀ ਬੜੀ ਲੱਗ ਗਈ ਯਾਰ। ਪਰ ਵਗ ਗਏ ਬਸ, ਸਹੀ ਗੱਲ ਵੱਧ ਗਏ। ਪਰ ਉਹ ਆ ਇਦਾਂ ਦਾ ਇਦਾਂ ਦੀ ਪੱਟੀ ਦੀ ਪਈ ਸੀ ਸੰਬੇ ਜਿਹੜੀ ਸੱਪ ਲੱਗਦੀ। ਪਾਣੀ ਤੇ ਵਾਧੂ ਹੋਰ ਘੰਟਾ ਪੈ ਗਿਆ ਤੇ ਡੋਕੇ ਲੱਗ ਜਾਣੇ, ਡੱਕੇ ਲੱਗ ਜਾਣੇ ਡੱਕੇ।
ਉਹ ਇੱਥੋਂ ਨਿਕਲ ਜਾਂਦਾ ਪਾਣੀ ਕੁੜੀ ਹਵਾ।
ਤੇ ਇਹ ਵੱਟ ਚੰਗੀ ਤਰ੍ਹਾਂ ਨੱਪਣੀ ਸੀ ਨਾ ਪਹਿਲਾਂ।
ਨੱਬੀ ਚੰਗੀ ਤਰ੍ਹਾਂ ਉੱਤੇ ਵੱਢ ਕੱਢੀ, ਪਹਿਲਾਂ ਸੁੱਟੀ ਮਿੱਟੀ, ਫੇਰ ਹੁਣ ਵੱਟ ਵੱਢ ਕੇ ਫੇਰ ਦੁਬਾਰਾ ਪਾਈ ਆ।
ਹਾਂ, ਚੰਗੀ ਲਿਪ ਪੋਚੀ ਕੀਤੀ ਤੁਸੀਂ ਤੇ। ਹੁਣ ਤਾਂ ਨਹੀਂ ਪੈਣ ਦਿਆ।
ਨਹੀਂ, ਹੁਣ ਨਹੀਂ ਪੈਣ ਦਿਆ, ਠੀਕ ਹੈ।
ਹੁਣ ਤਾਂ ਗਾਇਜ਼ ਐਵਰੀਥਿੰਗ is okay ਆ।
ਹੁਣ ਉਹ ਉੱਥੇ ਚੱਲੀਏ। ਪਰਸੋਂ ਬੜਾ ਖਾਦੋ ਖਾਦੀ ਹੋਇਆ ਗੁਰੂਆ, ਮੂੰਹ 'ਚ ਚੱਲਣ ਦੇ ਖਾ ਲੜ ਪਿਆ ਗੁਰੂ ਮੇਰੇ ਨਾਲ ਵੀ।
ਖਾਦੋ ਖਾਦੀ।
ਮੈਂ ਚੰਗੀ ਭਲੀ ਖਾਦ ਬੰਦਾ ਨਾ, ਤੈਨੂੰ ਖਾਦ ਨਹੀਂ ਤੇਰੇ ਕੋਲ ਵਧੀਆ। ਮੈਂ ਕਿਹਾ ਮੇਰੀ ਗੱਲ ਸੁਣ, ਪੈਣੀ ਤੇ ਪੈਣੀ ਚ ਹੀ ਆ, ਜਿੱਦਾਂ ਮਰਜ਼ੀ ਪਾਈ ਜਾਈਏ।
ਹਾਂ ਹਾਂ, ਭਾਵੇਂ ਇੱਕ ਨੁੱਕਰ ਚ ਖਿਲਾਰ ਦੇਣੀ, ਪਾਣੀ ਨਾਲ ਖਿੱਲਰ ਜਾਣੀ।
ਓਏ ਇਹ ਗੱਲ ਗਲਤ ਹੈ, ਇਧਰ ਨਹੀਂ ਉਹ ਚੰਗੀ ਭਲੀ ਕਿਤੇ ਇੱਕ ਅੱਧਾ ਮਾੜਾ ਮੋਟਾ ਹਨਾ ਰਹਿ ਗਿਆ ਤੇ ਲੋ ਰੋਈ ਜਾਵੇ।
ਇੱਕ ਮੁੰਡਾ ਸੀ, ਇਹਨੂੰ ਪੱਠੇ ਇੱਕ ਹਾਂ
ਉੱਥੇ ਕਿ ਗਿਆ ਤੇ ਖਾਦ ਹੱਥ 'ਚ ਪਤਾ ਨਹੀਂ ਕੀ ਪਾਉਂਦੇ ਆ। ਹੁਣ ਮੇਰੀ ਗੱਲ ਸੁਣ, ਆਹ ਝੋਲੀ ਫੜੀ ਦੋਵਾਂ ਹੱਥਾਂ ਨਾਲ, ਮੇਰੇ ਦੋਵੇਂ ਹੱਥ ਬਿਜ਼ੀ ਹੋ ਗਏ।
ਹਾਂ
ਇਹਨੇ ਫੜਨਾ ਸੀ ਨਾ ਅਗਲੇ ਪਾਸੇ ਮੂੰਹ 'ਚ ਤੇ ਖਲੋਤਾ ਤੇ ਭਰਾ ਮੇਰੇ ਮੂੰਹ ਤੇ ਖਾਦ ਮਾਰੀ, ਮੈਂ ਮੇਰੇ ਮੂੰਹ 'ਚ ਹੀ ਪਾ ਦੇ ਖਾਦ। ਮੁੜ ਕੇ ਥੂ ਥੂ ਕਰਦਾ ਫਿਰ ਫਿਰ ਭੱਜਾ ਹੁੰਦਾ ਮੁੜ ਕੇ ਘਰ ਨੂੰ ਆਂਦਾ ਪਾਲਾ ਆਪੇ, ਮੈਂ ਮੁੜ ਕੇ ਰਮਾਨ ਨਾਲ ਪਾਈ।
ਹਾਂ। ਇਹਦੀ ਵੈਸੇ ਵੀ ਆਦਤ ਪੈਲੀ ਚ ਭੱਜ ਜਾਂਦਾ ਹੁੰਦਾ ਲੜ ਕੇ ਸਾਡੇ ਨਾਲ।
ਆਹ ਸਹੀ ਗੱਲ ਈ।
ਫਿਰ ਮੈਂ ਗੱਲ ਦੱਸਦਾ, ਮੁੰਡਾ
ਇੱਕ ਵਾਰੀ ਪਤਾ ਟਰੈਕਟਰ ਮੰਦਾ ਮੰਦਾ ਭੱਜ ਗਿਆ ਸੀ।
ਇਹ ਨਾ ਟਰੈਕਟਰ ਵਾਉਂਦਾ, ਚੱਲ ਟਰੈਕਟਰ ਦੀ ਗੱਲ ਦੱਸਦਾ ਪਹਿਲਾਂ। ਟਰੈਕਟਰ ਵਾਉਂਦਿਆ ਇਹ ਨਾ ਫੇਰੇ ਗਲਤ ਲਈ ਜਾਵੇ, ਤਵੀਆਂ ਪਈਆਂ ਸੀ ਨਾ ਮਗਰ, ਸੱਜੇ ਪਾਸੇ ਮੁੜੀ ਜਾਂਦਾ ਬਾਰ ਬਾਰ।
ਹੂੰ, ਤਵੀਆਂ ਹੀ ਸੱਜੇ ਪਾਸੇ ਮੋੜਦਾ ਸੀ।
ਇਹਨੇ ਇੱਕ ਦੋ ਵਾਰੀ ਸਮਝਾਇਆ, ਤੀਜੀ ਵਾਰੀ ਲੜ ਕੇ ਟਰੈਕਟਰ ਚੱਲਦਾ ਛੱਡ ਆਇਆ ਪੈਲੀ 'ਚ, ਲੜ ਕੇ ਤੇ ਘਰ ਨੂੰ ਭੱਜ ਗਿਆ, ਫੂ ਫੂ ਕਰਦਾ ਜਾਵੇ।
ਗਿਆ ਤੇ ਗਿਆ ਤੇ ਆ ਵੀ ਤਾਂ ਮੈਂ ਡਰਾਈਵਰ, ਮੁੜ ਕੇ ਪੈਲੀ ਨਹੀਂ ਮੰਗਣੀ ਮੇਰੇ ਬਿਨਾਂ।
ਆਹੋ ਗਿਆ ਵਾਕਈ ਇਦਾਂ ਐਟੀਟਿਊਡ 'ਚ ਕਿ ਮੇਰੇ ਤੋਂ ਬਾਅਦ ਪੈਲੀ ਨਹੀਂ ਵਗਣੀ। ਅਸੀਂ ਅਸੀਂ ਤੇ ਉਹ ਆ ਇਹੋ ਪੰਗਾ ਹੁੰਦਾ ਜੱਟਾਂ ਦੇ ਨਿਆਣੇ, ਕਾਲੇ ਬੈਠੇ ਹੁੰਦੇ ਡਰਾਈਵਰ ਸਾਰੇ ਹੁੰਦੇ ਆ ਤੁਹਾਨੂੰ ਪਤਾ।
ਅਸੀਂ ਤਾਂ ਅੱਗੇ ਕਾਲੇ ਬੈਠੇ, ਕਦੋਂ ਉਤਰੇ ਕਦੋਂ ਚੜੀਏ ਟਰੈਕਟਰ ਦੇ।
ਤੇ ਇੱਕ ਮੁੰਡਾ ਯਾਰ ਦੋਸਤ, ਉਹਦਾ ਨਾ ਡੈਡੀ ਨੂੰ ਕਹਿ ਗਿਆ, ਕਹਿੰਦਾ ਕਿ ਪੱਠੇ ਬੀਜਦੀ ਤੈਨੂੰ ਨਾ ਬੀਜ ਦੇਣਾ ਨਹੀਂ ਹੁੰਦਾ ਪੱਠਿਆਂ ਦਾ। ਹੁਣ ਪਤਾ ਨਹੀਂ ਗੱਲ ਸੱਚੀ ਹੈ ਕਿ ਝੂਠੀ, ਸਾਲਾ ਝੂਠ ਮਾਰ ਗਿਆ ਸਾਨੂੰ ਕਿਤੇ। ਇੱਕ ਮਿੰਟ, ਉਹਨੇ ਕੀ ਕੀਤਾ, ਆਂਦਾ ਬੀਜ ਦੇਣਾ ਨਹੀਂ ਹੁੰਦਾ, ਜਿਹੜਾ ਟਰੈਕਟਰ ਚਲਾਉਂਦਾ ਉਹ ਕਹਿੰਦਾ ਮੈਨੂੰ ਵੀ ਨਹੀਂ ਦੇਣਾ ਹੁੰਦਾ। ਉਹਨੇ ਜਾਣ ਕੇ ਕਹਿਤਾ ਜਾ, ਉਹਨੂੰ ਕਹਿੰਦਾ ਹੁੰਦਾ ਐ ਕਰ ਚੌਵਾਂ ਨੁੱਕਰਾਂ 'ਚ ਤੇ ਸੈਂਟਰ 'ਚ ਬੀਜ ਖਿਲਾਰ ਦੇ, ਮੈਂ ਆਪੇ ਸੁਹਾਗੇ ਨਾਲ ਖਿੱਚ ਲਿਆਉਂਗਾ। ਉਹਨੇ ਇਦਾਂ ਹੀ ਕੀਤਾ। ਇਹ ਗੱਲ ਪਤਾ ਨਹੀਂ ਸੱਚੀ ਕਿ ਝੂਠੀ, ਮੈਨੂੰ ਜ਼ਿਆਦਾ ਝੂਠੀ
ਐ ਝੂਠੀ ਏਦਾਂ ਨਹੀਂ ਹੋਣਾ, ਏਦਾਂ ਹੋ ਨਹੀਂ ਸਕਦਾ ਵੈਸੇ।
ਦੱਸਣ ਆਪੇ ਦਿਆ ਸੀ ਵੈਸੇ।
ਹਾਂ,
ਬਾਕੀ ਚਲੋ ਇਹਨਾਂ ਦਾ ਇਹੋ ਹੀ ਹਾਲ ਹੋਣਾ ਹੁਣ।
ਆਹ ਕਿੰਨਾ ਘਾਲ ਦੇ ਗੁਰਾ ਦਵਾਈ ਦੀ ਪੈਣੀ ਹੈ।
ਆਹ
ਉਹਨੂੰ ਸਗੋਂ ਦਵਾਈ ਦਵਾਈ ਪਾ ਦੇ ਵਿਚਾਰਿਆਂ ਨੇ, ਪਤਾ ਨੀ ਕੀ ਚੱਕਰ ਚੱਲੇ ਇਹਨਾਂ ਦੇ।
ਬਹੁਤੀਆਂ ਦਵਾਈਆਂ ਪਾਈ ਇਦਾਂ ਹੋ ਜਾਂਦਾ ਹੁੰਦਾ।
ਉਹ ਗੱਲ
ਉਹ ਇਹਨਾਂ ਤੇ ਕੱਦੂ ਬੜਾ ਹੋਇਆ ਆਪਣਾ, ਕਿੰਨੇ ਦਿਨ ਬਾਅਦ ਝੋਨਾ ਲੱਗਾ।
ਉਹ ਆ ਸੱਚ
ਨਾਲੇ ਗਾਇਸ ਅੱਜ ਤੁਹਾਨੂੰ ਰੁੱਖ ਵਿਖਾਉਂਦੇ, ਰੁੱਖ ਡਿੱਗੇ ਜਿਹੜੇ ਕੱਲ ਨੇਰੀ ਨਾਲ। ਲਾ ਫੜ ਫੋਨ, ਮੈਂ ਵੀ ਪਾਣੀ ਪੀਵਾਂ ਯਾਰ।
ਹੱਥ ਗਿੱਲੇ ਹੋ ਗਏ ਪਰਨਾ।
ਆਹ ਵੇਖੋ ਜਿਹੜਾ ਡਿੱਗਾ ਕੁੜੀ ਵਾ, ਰੁੱਖ ਇੱਕ ਇਹ ਡਿੱਗਾ, ਇੱਕ ਉਧਰ ਡਿੱਗਾ ਉਹ ਸਾਹਮਣੇ। ਆਹ ਵੇਖੋ ਇੱਕ ਆਹ ਡਿੱਗਾ। ਆਹ ਕਿੰਨੇ ਗੱਡੀ ਲੱਕੜ ਦੀ ਇਹਦੀ? ਨਹੀਂ ਨਹੀਂ ਉਧਰ ਉਹ ਮੈਂ ਕਿਹਾ ਕਿ ਸੱਪ ਆ। Let's see guys, जहां पर पानी का बहाव बहुत तेज है, मैनुअल वर्ल्ड बन जी। ਓਹੋ ਹੋ, ਲਾਗੇ ਖਲੋ ਗੁਰਾ, ਖਬਰ ਦੇ ਤੇਰੀ ਅਖਬਾਰ 'ਚ ਫੋਟੋ ਲੱਗਣੀ। ਉੱਤੇ ਖਲੋ ਜਾ, ਜਾ ਉੱਤੇ ਖਲੋ, ਜਾ ਖਲੋ ਕੇ ਤੇ ਵੇਖੀ ਕੁੜੀ।
ਉਹ ਜਾ ਮਿੱਟੀ ਮਿੱਟੀ ਤਿਲਕੇ ਤੇ ਆੜ ਜਾਵਾਂ ਮੈਂ।
ਨਹੀਂ ਡਿੱਗਦੀ, ਨਹੀਂ ਡਿੱਗਦੀ, ਪਹਾੜ ਹੀ ਬਣਿਆ ਪਿਆ ਕੁੜੀ ਉਹਦੇ।
ਹੋਰ ਕੀ, ਇਹ ਉਦਾਂ ਜਿੱਦਾਂ ਵਿਆਹਾਂ ਤੇ ਗੇਟ ਐਂਟਰੀ ਨਹੀਂ ਬਣਾਈ ਹੁੰਦੀ।
ਓਹੋ, ਇਹ ਹੁਣ ਅਸੀਂ ਇਦਾਂ ਇਹਨੂੰ ਸਿੱਧਾ ਕਰਕੇ ਫੇਰ ਲਾ ਦੇਣਾ।
ਹਾਂ ਬਸ ਸਿੱਧਾ ਹੁਣ ਨਹੀਂ ਸਿੱਧਾ ਹੋਣਾ ਇਹ।
ਭਾਰਾ ਜ਼ਿਆਦਾ ਨੇ ਯਾਰ, ਟਰੈਕਟਰ ਨਾ ਹੋ ਜਾਣਾ।
ਬੜਾ ਭਾਰਾ ਵੱਢ ਵੱਢ ਕੇ ਟਾਣ ਕੇ ਸਿੱਧਾ ਸਿੱਧਾ ਉਦਾਂ ਹੀ ਨਹੀਂ ਹੋਣਾ ਹੀ ਨਹੀਂ ਆ।
ਨਹੀਂ ਮੁਸ਼ਕਲ ਹੀ ਆ, ਇਹ ਨਹੀਂ ਹੋਣਾ।
ਸਾਰਾ ਡੇਪਿਆ ਮਰਨਾ ਤਾਂ ਕਿੰਨਾ ਫੇਰ ਹੋਣਾ।
कोई बात नहीं गाइस, नया लगा देंगे, don't worry.
ਇਹ ਵੱਡੀ ਵੱਡੀ ਕਰੇਨ ਆਵੇ ਫੇਰ ਆ।
क्रेन ਸੱਦਣੀ ਪੈਣੀ ਹੁਣ। कोई बात नहीं, नया लगा देंगे। चलो okay bye guys, ब्लॉग कंटिन्यू सुबह करते हैं।
ਮੈਂ ਪੀਂਘ ਪਾਲਾ ਇੱਥੇ
दवाई डालनी है सुबह झोने में, उधर दूसरी साइड पे जाएगा, दवाई खा ले, दवाई डालेगा, फिर ब्लॉग कंटिन्यू करेगा। गाइस आपको करोड़ों की चीज़ दिखाऊं, करोड़ों की।
ਕਰੋੜਾਂ ਦੀ।
ये देखिए कच्छा, देखिए इस भाई साहब का है ये पुराना कच्छा है इनका। ਸਵਾਗਤ ਕਰਦੇ ਹਾਂ ਤੁਹਾਡਾ ਅਗਲੇ ਦਿਨ ਦੇ ਵਿੱਚ। ਪਹਿਲਾਂ ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਉਦਾਂ ਸਵੇਰੇ ਕੰਟੀਨਿਊ ਕਰਨਾ ਹੈ ਵਲੌਗ। ਸਵੇਰੇ ਮੀਂਹ ਆ ਗਿਆ, ਦਵਾਈ ਪਾਉਣ ਜਾਣਾ, ਮੈਂ ਕਿਹਾ ਚੱਲ ਉਹਦੀ ਵੀਡੀਓ ਬਣਾ ਲਾਂਗੇ, ਤੇ ਉਹ ਫਿਰ ਦਵਾਈ ਪਾਈ ਨਹੀਂ। ਹੁਣ ਚੱਲਿਆ ਆਪਾਂ ਸ਼ਹੀਦਾਂ ਸਾਹਿਬ, ਮੈਂ ਤੇ ਲਵ ਚੱਲਿਆ ਵਾਂ। Let's come with me. Yeah yeah of course. Love ਭਈਆ here, look Platinas on Platinas, very much beautiful Platina. ਜੋੜਦਾ ਮੇਰੇ ਗਾੜੀ, ਕਹਿੰਦਾ ਬੰਦ ਕਰ ਦੇ ਕਿਤੇ ਤੇ ਵੀਡੀਓ ਬੰਦ ਕਰ ਦੇ, ਤੁਹਾਨੂੰ ਵਿਖਾਉਣਾ ਹੱਥ ਜੋੜਦਾ ਨੇ। ਫੜ ਕੇ ਆਖ ਲੋ ਜਾ ਕੇ ਉੱਥੇ ਮਿਲਾਉਂਦੇ ਆ ਤੁਹਾਨੂੰ। ਤੇ ਇੱਕ ਹੋਰ ਨਵੀਂ ਗੱਲ ਸੁਣੋ, ਪਰਫਿਊਮ ਕੁੜੀਆਂ ਪਾਉਂਦੀਆਂ, ਆਂਦਾ ਨਾ ਪਾਇਆ ਕਰ ਇੰਨਾ ਪਰਫਿਊਮ, ਤੂੰ ਕੁੜੀ ਆ, ਕੁੜੀਆਂ ਕਾਹਤੋਂ ਪਾਉਂਦੀਆਂ ਤੁਸੀਂ?
ਲੈ ਕਹਿੰਦਾ ਕੁੜੀਆਂ ਨੂੰ ਆਦਤ ਹੁੰਦੀ, ਮੁੰਡੇ ਪਰਫਿਊਮ ਨਹੀਂ ਪਾਉਂਦੇ। ਸੁਣ ਲਓ ਗੱਲ। ਆ ਜਾ ਓਏ ਵੱਡਿਆ ਸਿਆਣਿਆ। ਕੀ ਫੜ ਪਰਚੀ। ਲਓ ਵੀ ਜਾਣਾ ਤੇ ਆਪਾਂ ਬਾਬੇ ਸ਼ਹੀਦਾਂ ਸਾਹਿਬ ਹੀ ਲੈ ਕੇ ਦਰਬਾਰ ਸਾਹਿਬ ਆ ਗਿਆ।
ਨਹੀਂ।
ਗਿਆ ਆਉਣਾ ਦਰਬਾਰ ਸਾਹਿਬ ਵੀ ਬੜੇ ਚਿਰ ਬਾਅਦ ਆਇਆ ਦਰਬਾਰ ਸਾਹਿਬ ਤੇ ਸ਼ਹੀਦਾਂ ਸਾਹਿਬ ਕੋਈ ਨਹੀਂ, ਅਗਲੀ ਵਾਰੀ ਚੱਲਾਂਗੇ। ਆਓ ਦਰਸ਼ਨ ਕਰਾਈਏ ਹੁਣ ਤੁਹਾਨੂੰ ਦਰਬਾਰ ਸਾਹਿਬ ਦੇ। ਆਪਣੇ ਗਾਇਸ, ਮੇਰੇ ਭਰਾ ਨੇ ਮੈਨੂੰ ਸ਼ਾਪਿੰਗ ਕਰਾਈ ਕਮੀਜ਼ ਦੀ, ਤੇ ਬਾਕੀ ਕਹਿੰਦਾ ਜਦੋਂ ਘੁੰਮਣ ਜਾਣਾ ਮਨਾਲੀ ਮਨੂਲੀ, ਮਨਾਲੀ ਨਹੀਂ ਚਲੋ ਜਿੱਥੇ ਵੀ ਵੇਖਾਂਗੇ।
ਮਨਾਲੀ ਜਾਣਾ।
ਇਹਦੀ ਗਰਾਰੀ ਮਨਾਲੀ ਜਾਣਾ। ਮੈਂ ਕਹਿੰਦਾ ਪੈਸੇ ਲਾਉਣੇ ਤੇ ਹੋਰ ਕੋਈ ਚੀਜ਼ ਵੇਖੀਏ, ਐਤਕੀ ਜਗ੍ਹਾ ਵੇਖੀਏ, ਐਕਸਪਲੋਰ ਕਰੀਏ ਗਾਇਸ।
ਉਹ ਆਪਾਂ ਮਨਾਲੀ ਵੇਖਿਆ ਨਹੀਂ ਅਜੇ ਕੁਝ ਵੀ, ਪਰ ਹਜੇ ਬੜਾ।
ਬੜਾ ਕੁ ਵੇਖਿਆ ਮਨਾਲੀ। ਇੱਕ ਬੂਸਟਰ ਮੇਰੇ ਵੀਰੇ, ਇੱਕ ਬੂਸਟਰ। ਚਲੋ ਚੱਲਦੇ ਆ ਹੁਣ ਘਰੇ, ਬਾਏ ਬਾਏ, ਲਵ you. ਵਧੀਆ ਲੱਗਿਆ ਵਲੌਗ, ਲਾਈਕ ਸਬਸਕ੍ਰਾਈਬ ਕਰ ਲਿਓ। Okay bye.